ਫਤੇਗੜ ਸਿਆ ਪੁਲਿਸ ਨੇ ਗੁਰਵਿੰਦਰ ਸਿੰਘ ਖੇੜੀ ਵਾਲੇ ਬਾਬੇ ਨੂੰ ਅਦਾਲਤ ਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੱਜ ਦੇ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਬਾਬੇ ਦੇ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ दरअसल ਪਿਛਲੇ ਦਿਨੀ ਖੇੜੀ ਵਾਲੇ ਬਾਬੇ ਦਾ ਆਪਣੀ ਪਤਨੀ ਤੇ ਸਹੁਰੇ ਪਰਿਵਾਰ ਨਾਲ ਵਿਵਾਦ ਹੋਇਆ ਸੀ ਜਿਸ ਦੀ ਵੀਡੀਓ ਵਾਇਰਲ ਹੋਈ ਸੀ ਤਾਂ ਮੌਕੇ ਤੇ ਗੋਲੀ ਵੀ ਚੱਲੀ ਸੀ ਜਿਸ ਨੂੰ ਲੈ ਕੇ ਸਹੁਰੇ ਪਰਿਵਾਰ ਨੇ ਬਾਬੇ ਤੇ ਪਰਚਾ ਦਰਜ ਕਰਵਾਇਆ ਸੀ ਤੇ ਬਾਬੇ ਵੱਲੋਂ ਆਪਣੇ ਸਹੁਰੇ ਪਰਿਵਾਰ ਤੇ ਮੁਕਦਮਾ ਕਰਵਾਇਆ ਗਿਆ ਸੀ ਸਸ ਦੇ ਸ਼ਿਕਾਇਤ ਤੇ ਪੁਲਿਸ ਦੇ ਵੱਲੋਂ ਖੇੜੀ ਵਾਲੇ ਬਾਬੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਹੁਣ ਇਸ ਨੂੰ ਕੋਰਟ ਚ ਲਿਆਂਦਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ ਅੱਜ ਗੁਰਵਿੰਦਰ ਸਿੰਘ ਬਾਬੇ ਨੂੰ ਲਗਭਗ ਮੈਂ ਕਹਿ ਸਕਦਾ ਕਿ 1 ਮਹੀਨੇ ਤੋਂ ਬਾਅਦ ਦੁਬਾਰਾ ਜਿਹੜਾ ਉਹਨਾਂ ਨੂੰ ਅੱਜ 1-2 ਦਿਨ ਲਈ ਕਹਿ ਕੇ ਜੀ 2 ਦਿਨ ਦਾ ਰਿਮਾਂਡ ਹੋਰ ਚਾਹੀਦਾ ਕਿਉਂਕਿ ਉਸੇ ਕੇਸ ਦੇ ਵਿੱਚ ਜਿੱਥੇ ਇਹਦੀ ਸੱਸ ਦੇ ਨਾਲ ਆਪਸ ਦੇ ਵਿੱਚ ਰੋਣਾ ਸੀ ਸੋ ਅਸੀਂ ਇਹਨੂੰ ਸਟਰੋਂਗਲੀ ਪੋਸ ਕੀਤਾ ਹੈ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਸਭ ਤੋਂ ਵੱਡੀ ਜਿਹੜੀ ਗੱਲ ਸੀ ਇੰਪੋਰਟੈਂਟ ਗੱਲ ਸੀ ਕਿ ਇਹਦੀ ਸੱਸ ਤੇ ਸਾਲਾ ਹਜੇ ਤੱਕ ਸਾਡੀ ਫਟੇਗੜ ਸਾਹਿਬ ਪੁਲਿਸ ਨੇ ਰੈਸਟ ਨਹੀਂ ਪਾਈ ਤੇ ਇਹਨੂੰ ਬਾਬੇ ਨੂੰ ਦੁਬਾਰਾ ਜਾ ਕੇ ਜੇਲ੍ਹ ਤੋਂ ਲਿਆਏ ਨੇ ਤੇ ਸਿਰਫ ਜਿਹੜੀ ਇੱਕ ਸ਼ਬਦ ਕਿਹਾ ਗਿਆ ਜੀ ਪਿਸਟਲ ਦੀ ਰਿਕਵਰੀ ਕਰਨੀ ਹੈ ਵੀ ਉਹ ਜਿਹੜੇ ਇਹਦਾ ਸੱਸ ਤੇ ਜਿਹੜਾ ਇਹਦਾ ਸਾਲਾ ਹੈ ਉਹਨਾਂ ਨੂੰ ਰੈਸਟ ਪਾ ਲਓ ਉਹਨਾਂ ਤੋਂ ਰਿਕਵਰ ਕਰ ਲਓ ਜੋ ਕਰਨਾ ਸੋ ਅਸੀਂ ਅੱਜ ਸਟਰੋਂਗਲੀ ਪੋਸ ਕੀਤਾ ਹੈ ਉਹਦੀ ਸਰਜਰੀ ਜਿਹੜੀ ਹੈ ਉਹ ਹਜੇ ਤੱਕ ਨਹੀਂ ਕਰਾਈ ਗਈ ਮੈਂ ਜੇਲ੍ਹ ਦੀ ਰਿਪੋਰਟ ਪੜ੍ਹੀ ਅੰਦਰ ਉਸ ਰਿਪੋਰਟ ਦੇ ਵਿੱਚ ਜੇਲ੍ਹ ਸੁਪਰਡੈਂਟ ਕਹਿ ਰਿਹਾ ਕਿ ਸਾਡੇ ਕੋਲ ਅਰੇਂਜਮੈਂਟਸ ਨਹੀਂ ਹੈਗੇ ਸਾਡੇ ਕੋਲ ਪੁਲਿਸ ਦਾ ਅਰੇਂਜਮੈਂਟ ਨਹੀਂ ਤੇ ਅੱਜ ਜਿਹੜੇ 10 ਬੰਦੇ ਇਹਨੂੰ ਜਾ ਕੇ ਅਰੈਸਟ ਕਰਕੇ ਆ ਹੁਣੇ ਥੋੜੇ ਸਾਹਮਣੇ ਇੱਥੇ ਆਏ ਸੀਗੇ ਮੁਲਾਜ਼ਮ ਇਹ ਕਿੱਥੋਂ ਅਰੇਂਜਮੈਂਟਸ ਹੋ ਗਏ ਸੋ ਇਹਨੂੰ ਹਰਾਸ ਕੀਤਾ ਜਾ ਰਿਹਾ ਹੈ ਰੋਮ ਇਟਲੀਅਨ ਗਰਾਉਂਡਸ ਦੇ ਉਲਟਾ ਹੈ ਉਹਦਾ ਇਲਾਜ ਨਹੀਂ ਕੀਤਾ ਤੇ 2 ਦਿਨ ਦਾ ਰਿਮਾਂਡ ਮੰਗਦੇ ਸੀ ਅਸੀਂ ਉੱਥੇ ਬੇਨਤੀ ਕੀਤੀ ਹੈ ਕੋਰਟ ਦੇ ਵਿੱਚ ਕਿ ਸਿਰਫ ਤਾਂ ਸਿਰਫ ਇਹਨੂੰ ਹੁਣੇ ਜੇਲ੍ਹ ਭਜਾ ਜਾਵੇ ਹਰਾਸਮੈਂਟ ਕੀਤੀ ਜਾ ਰਹੀ ਹੈ ਔਰ ਜੋ ਗੱਲ ਪਿਸਤਲ ਦੀ ਏ ਉਹ ਪਿਸਤਲ ਉਹਨੇ ਬਾਬੇ ਨੇ ਇੱਥੋਂ ਤੱਕ ਕੋਰਟ 'ਚ ਕਹਤਾ ਹੈ ਕਿ ਜੇਕਰ ਮੇ ਤੋਂ ਪਿਸਤਲ ਰਿਕਵਰ ਹੁੰਦਾ ਹੈ ਤਾਂ ਮੈਨੂੰ ਭਾਵੇਂ ਫਾਂਸੀ ਦੀ ਸਜ਼ਾ ਦੇ ਦਿਓ ਜੇ ਮੇਰੇ ਤੇ ਪਲਾਂਟ ਕਰਨਾ ਹੈ ਤਾਂ ਤੁਸੀਂ ਪਲਾਂਟ ਕਰ ਸਕਦੇ ਹੋ ਜਿਹੜਾ ਜਿਵੇਂ ਗੁਰਵਿੰਦਰ ਸਿੰਘ ਨੇ ਦੁਬਾਰਾ ਪੇਸ਼ ਕੀਤਾ ਖੀੜੀ ਵਾਲੇ ਨੂੰ ਹਾਂਜੀ ਇਹ ਗੁਰਵਿੰਦਰ ਸਿੰਘ ਇਹ ਤਾਂ ਅਸਲਾ ਬਰਾਮਦ ਕਰਨਾ ਰਹਿੰਦਾ ਸੀਗਾ ਜਦੋਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ ਉਦੋਂ ਇਹਦੇ ਸੱਤਾਂ ਸੁੱਤਾਂ ਲੱਗੀਆਂ ਹੋਈਆਂ ਸੀ ਇਨ ਪ੍ਰੋਡਕਸ਼ਨ ਬ੍ਰਾਂਡ ਤੇ ਹਾਸਲ ਕਰਕੇ 18 ਤਰੀਕ ਨੂੰ ਦੁਬਾਰਾ ਹਾਸਲ ਕਰਕੇ ਪੇਸ਼ਦਾਨਦ ਕਰਕੇ ਰਿਮਾਂਡ ਲਿਆ ਸੀ ਅੱਜ ਇਹਦਾ ਰਿਮਾਂਡ ਖਤਮ ਹੋ ਰਿਹਾ ਸੀ ਅੱਜ ਫੇਰ ਦੁਬਾਰਾ ਰਿਮਾਂਡ ਲਿਆ ਇੱਕ ਦਿਨ ਦਾ ਦਾ ਰਿਮਾਂਡ ਹੈ ਤੇ ਕਿਹਦੇ ਸਾਥੀ ਜਿਹੜਾ ਫਰਾਰ ਚੱਲ ਰਿਹਾ ਸੀਗਾ ਉਸੇ ਦਿਨ ਤੋਂ ਗੁਰਵਿੰਦਰ ਸਿੰਘ ਬਿੱਟੂ ਸਨ ਅਕਸ਼ੰਦਰ ਸਿੰਘ ਵਸੇ ਸ਼ੁਲਨਾਪੁਰ ਟੂਰਿਸਟ ਕੋਕੀਓਂ ਉਹਨੂੰ ਵੀ ਪੇਸ਼ਦਾਨਦ ਕੀਤਾ ਇਹਨਾਂ ਦੋਨਾਂ ਦਾ ਹੁਣ ਇੱਕ ਦਿਨ ਦਾ ਰਿਮਾਂਡ ਹੈ